ਬੜੇ ਸਸਤੇ ਹਿਸਾਬ ਨਾਲ। ਹਾਂ, ਇਹ ਤਾਂ ਗੱਲ ਠੀਕ ਹੈ।
ਮੈਡਮ, ਅੱਗੇ ਪਾਸੇ ਹੋ, ਖੁੱਲ੍ਹਾ ਘੇਰਾ ਬਣਾਓ ਜੀ।
ਹਾਂ, ਘੇਰਾ ਖੁੱਲ੍ਹਾ ਕਰ ਲਓ ਜੀ।
ਜੀ, ਆ ਘੇਰਾ ਖੁੱਲ੍ਹਾ ਕਰੋ। ਹਾਂ, ਮਾੜਾ ਜਿਹਾ। ਮਾੜਾ ਮਾੜਾ ਜਿਹਾ।
ਇੱਥੇ ਕਰ ਲੈਂਦੇ ਬਾਈ, ਆ ਜਾਓ।
ਹਾਂਜੀ ਜੀ, ਹਾਂਜੀ, हमारे एक ਦੁਬਾਰੇ ਮੈਡਮ, ਅੱਜ ਕਰੀ ਪਰੇ ਨੂੰ ਯਾਰ, ਤੁਸੀਂ ਨਾ ਗਲਤ ਜਗ੍ਹਾ ਤੇ ਖੜ ਗਏ ਯਾਰ।
ਤੁਹਾਡਾ ਫੇਰ ਗਰਮ ਹੋ ਜਾਣਾ, ਥੱਲੇ ਕਰ ਲਓ ਥੋੜ੍ਹਾ। ਛਾਵੇਂ ਨਹੀਂ ਹੁੰਦਾ ਗਰਮ, ਛਾਵੇਂ ਨਹੀਂ।
ਤੇਰੀ ਗੁੜੀਆ ਦੇ ਪੁੱਤ।
ਹਾਂ। ਹੈਲੋ।
ਬਠਲਾ ਸਾਹਿਬ ਇੱਕ।
ਸਿੱਖਿਆ ਕ੍ਰਾਂਤੀ ਤਹਿਤ ਜਿਹੜਾ ਕਿ ਪੰਜਾਬ ਸਰਕਾਰ ਲਗਾਤਾਰ ਜਿਹੜੇ ਯਤਨ ਲੱਗੇ ਹੋਏ ਨੇ, ਮਲੋਟ ਬਲਾਕ ਦੇ ਵਿੱਚ ਕਿੰਨੇ ਸਕੂਲਾਂ ਦੇ ਹੁਣ ਤੱਕ ਜਿਹੜੇ ਉਦਘਾਟਨ ਕੀਤੇ, ਕਿੰਨੀ ਗ੍ਰਾਂਟ ਲੱਗ ਗਈ?
ਦੇਖੋ ਜੀ, ਅਸੀਂ ਲੱਗੇ ਹੋਏ ਆ, ਸ਼ੁਰੂਆਤ ਕਰ ਚੁੱਕੇ ਆ ਔਰ ਹਰੇਕ ਪਿੰਡ ਵਿੱਚ ਤਕਰੀਬਨ ਦੋ ਜਾਂ ਤਿੰਨ ਸਕੂਲ ਇਹੋ ਜਿਹੇ ਹੈਗੇ ਆ ਜਿੱਥੇ ਕਿ ਗ੍ਰਾਂਟਾਂ ਦਿੱਤੀਆਂ ਗਈਆਂ, ਕਮਰੇ ਬਣਾਏ ਗਏ, ਉਹਨਾਂ ਨੂੰ ਸਮਾਰਟ ਕਲਾਸਰੂਮ ਦਿੱਤੇ ਗਏ। ਸੋ ਅੱਜ ਮਲੋਟ ਸ਼ਹਿਰ ਦੇ ਸਕੂਲਾਂ ਵੱਲ ਆਏ ਸੀ ਤੇ ਪਹਿਲਾਂ ਮੰਡੀ ਹਰਜੀ ਰਾਮ ਚ ਗਏ ਤੇ ਹੁਣ ਇੱਥੇ ਮੈਂ ਆਈ ਆ। ਇਹ ਸਕੂਲ ਦੋਨਾਂ ਨੂੰ ਜੇ ਰਲਾ ਕੇ ਗੱਲ ਕਰੀਏ ਤਾਂ ਤਕਰੀਬਨ 50 ਲੱਖ ਦੀ ਲਾਗਤ ਦੇ ਨਾਲ ਸਮਾਰਟ ਕਲਾਸਰੂਮ ਬਣਾਏ ਗਏ ਆ ਔਰ ਲਾਇਬ੍ਰੇਰੀਜ਼ ਬਣਾਈਆਂ ਗਈਆਂ ਨੇ। ਔਰ ਮੈਂ ਕਹਾਂਗੀ ਕਿ ਇੱਕ ਵਧੀਆ ਕਦਮ ਜਿਹੜਾ ਸਰਕਾਰੀ ਸਕੂਲਾਂ ਨੂੰ ਅਪਗ੍ਰੇਡ ਦਾ ਮਤਲਬ ਹੈ ਕਿ ਸਾਡੇ ਉਹ ਬੱਚੇ ਜਿਹੜੇ ਸਹੂਲਤਾਂ ਤੋਂ, ਜਿਹਨੇ ਇੰਟੈਲੀਜੈਂਟ ਬਹੁਤ ਨੇ ਪਰ ਸਹੂਲਤਾਂ ਤੋਂ ਵਾਂਝੇ ਹੋਣ ਕਰਕੇ ਕਈ ਵਾਰੀ ਪ੍ਰਾਈਵੇਟ ਸਕੂਲਾਂ ਨਾਲੋਂ ਥੋੜਾ ਪਿੱਛੇ ਰਹਿ ਜਾਂਦੇ ਸੀ। ਸੋ ਅਸੀਂ ਇਹਨਾਂ ਬੱਚਿਆਂ ਨੂੰ ਬਰਾਬਰ ਦਾ ਜਿਹੜਾ ਦਰਜਾ ਦਿਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਪਿਛਲੇ ਦਿਨ ਜਿਹੜੀ ਪਲੱਸ 2 ਅਤੇ 10ਵੀਂ ਦੇ ਨਤੀਜੇ ਆਏ, ਉਹਦੇ ਵਿੱਚ ਜ਼ਿਆਦਾਤਰ ਕੁੜੀਆਂ ਨੇ ਮਾਰਕੇ ਮਾਰੇ ਹੈਗੇ ਆ। ਅੱਜ ਤੁਸੀਂ ਕੁੜੀਆਂ ਦੇ ਸਕੂਲ ਪਹੁੰਚੇ ਹੈਗੇ ਆ, ਜੇਕਰ ਕੁੜੀਆਂ ਇਸ ਤਰ੍ਹਾਂ ਦੇ ਅੱਗੇ ਵਧਦੀਆਂ ਤਾਂ ਕੁੜੀਆਂ ਦੇ ਕੀ ਲੈ ਕੇ ਆਏ?
ਮੈਨੂੰ ਲੱਗਦਾ ਕਿ ਪੰਜਾਬ ਲਈ ਇਹ ਮਾਣ ਵਾਲੀ ਗੱਲ ਹੈ ਕਿ ਸਾਡੀਆਂ ਧੀਆਂ ਬਹੁਤ ਅੱਗੇ ਹਰ ਖੇਤਰ ਵਿੱਚ ਜਾ ਰਹੀਆਂ, ਸਿਰਫ ਪੜ੍ਹਾਈ ਦੇ ਵਿੱਚ ਨਹੀਂ, ਹਰ ਖੇਤਰ ਵਿੱਚ ਅੱਗੇ ਜਾ ਰਹੀਆਂ ਨੇ। ਔਰ ਇਸ ਦੀ ਸ਼ੁਰੂਆਤ ਕਿ ਕੁੜੀਆਂ ਨੂੰ ਕੀ ਦਿੱਤਾ ਜਾਵੇ। ਸੋ ਮੇਰੇ ਜੋ ਮੇਰਾ ਅੰਦਰਲੀ ਫੀਲਿੰਗ ਹੈ ਕਿ ਅਸੀਂ ਕੁੜੀਆਂ ਨੂੰ ਉਹ ਸਹੂਲਤਾਂ ਦਈਏ ਜਿਨ੍ਹਾਂ ਨਾਲ ਉਹਨਾਂ ਨੂੰ ਅੱਗੇ ਵਧਣ 'ਚ ਆਸਾਨੀ ਹੋਵੇ। ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਦਿਨੀ ਮੈਂ ਜਿਹੜੀਆਂ ਬੱਚੀਆਂ ਨੇ ਟੌਪ ਕੀਤਾ ਸੀਗਾ ਸਾਡੇ ਪਿੰਡਾਂ ਦੀਆਂ, ਉਹਨਾਂ ਨੂੰ ਸਾਈਕਲ ਵੰਡੇ ਸੀ ਤਾਂ ਕਿ ਉਹਨਾਂ ਨੂੰ ਆਉਣ ਜਾਣ 'ਚ ਆਸਾਨੀ ਹੋਵੇ। ਸੋ ਇਹ ਬੱਚੀਆਂ ਜਿਹੜੀਆਂ ਜਿਨ੍ਹਾਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ ਨੇ, ਇਹਨਾਂ ਨੂੰ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਚੰਗੀ ਸੁਗਾਤ ਕੋਈ
ਲੱਗਦਾ ਇਸੇ ਤਰ੍ਹਾਂ ਦਾ ਇੱਕ ਸਿਹਰਾ ਹੋਵੇ ਜਿਹੜਾ ਕਿ ਤੁਸੀਂ ਉਹਨਾਂ ਨੂੰ ਪਹਿਲਾਂ ਦਾ ਹੌਸਲਾ ਅਫਜ਼ਾਈ ਦਿੱਤੀ, ਇਸ ਤਾਂ ਕਰਕੇ ਲੜਕੀਆਂ ਜਿਹੜੀਆਂ ਅੱਗੇ ਰਹੀਆਂ। ਉਹਨਾਂ ਲੜਕੀਆਂ ਨੂੰ ਕੀ ਸੰਦੇਸ਼?
ਬਿਲਕੁਲ ਜੀ, ਜਦੋਂ ਮਾਪਿਓ ਵੀ ਕਦੋਂ ਕਿਸੇ ਬੱਚੇ ਨੂੰ ਕੋਈ ਛੋਟਾ ਜਿਹਾ ਇਨਾਮ ਦੇ ਦੇਵੇ ਤਾਂ ਇੱਕ ਤਰ੍ਹਾਂ ਨਾਲ ਐਪਰੀਸੀਏਸ਼ਨ ਹੁੰਦੀ ਹੈ। ਸੋ ਜਿੰਨੀ ਹੌਸਲਾ ਅਫਜ਼ਾਈ ਅਸੀਂ ਬੱਚਿਆਂ ਦੀ ਕਰਾਂਗੇ, ਓਨਾ ਬੱਚੇ ਅੱਗੇ ਵਧਣਗੇ। ਸੋ ਮੈਂ ਕੁੜੀਆਂ ਦੇ ਲਈ ਵੱਧ ਤੋਂ ਵੱਧ, ਇਹ ਤਾਂ ਕਹਿ ਲਓ ਕਿ ਇੱਕ ਮੇਰੇ ਹਲਕੇ ਦੀ ਗੱਲ ਹੈ, ਅਸੀਂ ਸਟੇਟ ਲੈਵਲ ਤੇ ਵੀ ਬਹੁਤ ਕੁਝ ਕੁੜੀਆਂ ਲਈ ਕਰਾਂਗੇ।
ਇੱਕ ਪਾਸੇ ਪਾਣੀਆਂ ਦਾ ਮਸਲਾ ਹਿੱਲਿਆ ਹੋਇਆ ਹੈ, ਦੂਜੇ ਪਾਸੇ ਜਿਹੜੇ ਬੀਜੇਪੀ ਤਿਰੰਗਾ ਯਾਤਰਾ ਕਰ ਰਹੀ ਹੈ ਕਿ ਪਿਛਲੇ ਦਿਨੀ ਮਾਹੌਲ ਬਣਿਆ ਸੀ ਪਾਕਿਸਤਾਨ ਦੇ ਅਤੇ ਭਾਰਤ ਦੀ ਲੜਾਈ ਦਾ, ਇਸ ਕਰਕੇ ਇੱਕ ਕਹਿ ਰਹੀ ਸੀ ਪ੍ਰਾਪਤ ਕੀਤੀ।
ਦੇਖੋ ਜੀ, ਬੀਜੇਪੀ ਨੂੰ ਤਾਂ ਕੋਈ ਸ਼ਰਮ ਹੀ ਨਹੀਂ। ਮੈਂ ਕਹਾਂਗੀ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਇਹ ਜੋ ਇਹਨਾਂ ਨੇ ਆਪਰੇਸ਼ਨ ਕੀਤਾ ਸੀ, ਉਹਦੀ ਕੋਈ ਪ੍ਰਸ਼ੰਸਾ ਨਹੀਂ ਕੀਤੀ ਗਈ, ਜਦ ਕਿ ਉਹਦੇ ਵਿੱਚੋਂ ਕੁਝ ਨਿਕਲਿਆ ਵੀ ਨਹੀਂ। ਅੱਜ ਵੀ ਜੇਕਰ ਅਸੀਂ ਪੁੱਛੀਏ ਕਿ ਪਹਿਲਗਾਮ 'ਚ ਜਿਹੜੇ ਨਿਹੱਥਿਆਂ ਨੂੰ ਮਾਰਿਆ ਗਿਆ, ਉਹਨਾਂ ਦੇ ਦੋਸ਼ੀ ਕਿੱਥੇ ਨੇ? ਅੱਜ ਤੱਕ ਉਹ ਦੋਸ਼ੀ ਨਹੀਂ ਫੜੇ ਗਏ। ਫਿਰ ਇਸ ਤਰ੍ਹਾਂ ਦੇ ਜਿਹੜੇ ਡਰਾਮੇਬਾਜ਼ੀ ਦਾ ਕੋਈ ਫਾਇਦਾ ਨਹੀਂ ਹੁੰਦਾ, ਜਿੰਨੀ ਦੇਰ ਤੱਕ ਅਸੀਂ ਅਸਲੀ ਦੋਸ਼ੀਆਂ ਨੂੰ ਟਾਰਗੇਟ ਨਹੀਂ ਕਰਦੇ।
ਮੈਡਮ, ਸਰਕਾਰੀ ਸਕੂਲ ਦੇ ਜਿਹੜੇ ਅਧਿਆਪਕ ਨੇ, ਪੜ੍ਹਾਈ ਕਰਵਾਉਣ ਦੇ ਲਈ ਬੱਚੇ ਨੂੰ ਬੜੀ ਮਿਹਨਤ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਅਧਿਆਪਕਾਂ ਦੀ ਜਿਹੜੀਆਂ ਡਿਊਟੀਆਂ ਜਿਹੜੀਆਂ ਅਲੱਗ-ਅਲੱਗ ਥਾਵਾਂ ਤੇ ਲੱਗ ਜਾਂਦੀਆਂ ਨੇ, ਵੋਟਾਂ ਤੇ ਲਾ ਲਓ ਜਾਂ ਹੋਰ ਕਿਤੇ ਲਾ ਲਓ, ਤਾਂ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਪੜ੍ਹਾਉਣ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਹੈ।
ਦੇਖੋ,
ਉਹਨਾਂ ਕੋਈ ਰਸਤਾ ਕੱਢਿਆ ਜਾਵੇ, ਅਧਿਆਪਕਾਂ ਨੂੰ ਇਕੱਲਾ ਪੜ੍ਹਾਈ ਤੱਕ ਹੀ ਸੀਮਿਤ ਰੱਖਿਆ ਜਾਵੇ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਪਹਿਲਾਂ ਵੀ ਮਾਨ ਸਾਹਿਬ ਨੇ ਇਹਨਾਂ ਡਿਊਟੀਆਂ ਤੋਂ ਜਿਹੜੀ ਰਾਹਤ ਦਿੱਤੀ ਸੀ ਔਰ ਇਹ ਗੱਲ ਅਸੀਂ ਫਿਰ ਦੁਬਾਰਾ ਰਿਪੀਟ ਕਰਾਂਗੇ ਤੇ ਅਧਿਆਪਕ ਜਿਹੜੇ ਆ ਸਿਰਫ ਪੜ੍ਹਾਈ ਤੱਕ ਡੈਡੀਕੇਟ ਰਹਿਣ।
ਸਤਿ ਸ਼੍ਰੀ ਅਕਾਲ, ਮੈਂ ਜਗਜੀਤ ਕੌਰ, ਪੀਐਮ ਸ਼੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ। ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਅਤੇ ਨਾਲ ਹੀ ਸਾਡੇ ਕੈਬਨਿਟ ਮਿਨਿਸਟਰ ਸ਼੍ਰੀਮਤੀ ਡਾਕਟਰ ਬਲਜੀਤ ਕੌਰ, ਜਿਨ੍ਹਾਂ ਨੇ ਆਪਣੀ ਦੇਖ ਰੇਖ ਹੇਠ ਮਲੋਟ ਸਕੂਲ ਸਿੱਖਿਆ ਖੇਤਰ ਵਿੱਚ ਨਵੀਂ ਕ੍ਰਾਂਤੀ ਲਿਆਂਦੀ ਹੈ, ਖਾਸ ਕਰਕੇ ਕੁੜੀਆਂ ਦੀ ਸਿੱਖਿਆ ਵਿੱਚ। ਅੱਜ ਸਾਡੇ ਸਕੂਲ ਵਿੱਚ ਨਾ ਕੇਵਲ ਸਟਾਫ ਪੂਰਾ ਹੈ, ਬਲਕਿ ਪੜ੍ਹਾਈ ਅਤੇ ਖੇਡ ਦੇ ਮੈਦਾਨ ਵਿੱਚ ਨਵੀਂ ਕ੍ਰਾਂਤੀ ਆਈ ਹੈ। ਬੈਠਣ ਦੇ ਲਈ ਇਨਫਰਾਸਟ੍ਰਕਚਰ ਅਤੇ ਪੜ੍ਹਨ ਦੇ ਲਈ ਆਧੁਨਿਕ ਤਕਨੀਕ ਦੇ ਨਾਲ ਲੈਸ ਕਲਾਸਾਂ ਅਤੇ ਲੈਬਾਂ ਦਾ ਪ੍ਰਬੰਧ ਹੈ। ਮੈਂ ਇੱਕ ਵਾਰ ਫਿਰ ਡਾਕਟਰ ਬਲਜੀਤ ਕੌਰ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਧੰਨਵਾਦ।
ਕ੍ਰਾਂਤੀ ਨੂੰ ਲੈ ਕੇ ਕੈਬਨਿਟ ਮੰਤਰੀ ਪਹੁੰਚੇ ਸੀ, ਕਿਸ ਤਰ੍ਹਾਂ ਦਾ ਪ੍ਰੋਗਰਾਮ ਰਿਹਾ, ਕੀ ਕੀ ਚੀਜ਼ਾਂ ਦਾ ਉਦਘਾਟਨ?
ਸਰ, ਅੱਜ ਦਾ ਪ੍ਰੋਗਰਾਮ ਬਹੁਤ ਸਫਲ ਰਿਹਾ। ਇਸ ਸਕੂਲ ਨੂੰ ਦੋ ਆਧੁਨਿਕ ਕਲਾਸਰੂਮ ਮਿਲੇ ਸੀਗੇ, ਉਹਨਾਂ ਦਾ ਨਿਰਮਾਣ ਕੀਤਾ ਗਿਆ ਸੀ ਤੇ ਅੱਜ ਮਾਨਯੋਗ ਮੰਤਰੀ ਜੀ ਨੇ ਆਪਣੇ ਕਰ ਕਮਲਾਂ ਨਾਲ ਉਹਦਾ ਉਦਘਾਟਨ ਕੀਤਾ ਹੈਗਾ ਤੇ ਬੱਚਿਆਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਅੱਜ ਮੈਡਮ ਨੇ ਆ ਕੇ ਬੱਚਿਆਂ ਜਿਹੜੇ ਟੌਪਰ ਰਹੇ ਆ ਸਾਡੇ, ਉਹਨਾਂ ਨੂੰ ਸਨਮਾਨਿਤ ਕੀਤਾ ਤੇ ਅੱਜ ਦੇ ਉਦਘਾਟਨ ਕਰਕੇ ਤੇ ਅੱਜ ਦੇ ਪ੍ਰੋਗਰਾਮ ਨੂੰ ਚਾਰ ਚੰਨ ਲਾਏ।
ਜੇ ਗੱਲ ਕਰੀਏ ਜੀ, ਜਿੱਥੇ ਕੁੜੀਆਂ ਦੇ ਰਿਜ਼ਲਟ ਆਇਆ ਤੇ ਕੁੜੀਆਂ ਨੇ ਮੱਲਾਂ ਮਾਰੀਆਂ, ਕੀ ਕਹਿਣਾ ਚਾਹੋਗੇ?
ਇਹ ਸਾਡੇ ਸਮਾਜ ਨੂੰ ਇੱਕ ਬਹੁਤ ਵਧੀਆ ਸੁਨੇਹਾ ਜਾਂਦਾ ਹੈ ਕਿ ਲੜਕੀਆਂ ਲੜਕਿਆਂ ਤੋਂ ਕਿਸੇ ਵੀ ਕੰਮ ਦੇ ਵਿੱਚ ਪਿੱਛੇ ਨਹੀਂ, ਸਗੋਂ ਸਾਰੀਆਂ ਪੋਜੀਸ਼ਨਾਂ ਬੋਰਡ ਦੀਆਂ ਉੱਪਰਲੀਆਂ ਟੌਪਰ ਪੋਜੀਸ਼ਨਾਂ ਵੀ ਸਾਡੇ ਸਕੂਲ ਤਾਂ ਲੜਕੀਆਂ ਨੇ ਮਾਰੀਆਂ, ਇਹ ਬੋਰਡ ਦੀਆਂ ਉੱਪਰਲੀਆਂ ਟੌਪਰ ਪੋਜੀਸ਼ਨਾਂ ਵੀ ਤੁਸੀਂ ਚੱਕੋਗੇ ਤਾਂ ਇਸ ਸਾਲ ਦੇ ਰਿਜ਼ਲਟ ਵੇਖ ਕੇ ਹੈਰਾਨ ਹੋਵੋਗੇ, ਸਾਰੀਆਂ ਪੋਜੀਸ਼ਨਾਂ ਲੜਕੀਆਂ ਨੇ ਲਈਆਂ। ਤੇ ਇਹਦੇ ਨਾਲ ਪੇਰੈਂਟਸ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਕਿ ਜਿਹੜੇ ਬੱਚੇ ਹਜੇ ਸਕੂਲਾਂ 'ਚ ਨਹੀਂ ਆ ਰਹੇ, ਉਹਨਾਂ ਨੂੰ ਲੜਕੀਆਂ ਨੂੰ ਸਕੂਲਾਂ 'ਚ ਭੇਜਣ।
ਆਖਿਰਕਾਰ ਦੇਖਦੇ ਹਾਂ ਕਿ ਧੀਆਂ ਨੂੰ ਆਪਾਂ ਕਹਿੰਦੇ ਦਬਾਇਆ ਜਾਂਦਾ ਹੈ, ਤਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਅਗਰ ਸਰਕਾਰ ਦੀ ਮੁਹਿੰਮ ਵੀ ਹੈ ਬੇਟੀ ਬਚਾਓ ਬੇਟੀ ਪੜ੍ਹਾਓ।
ਹਾਂ, ਸਰਕਾਰ ਦੀ ਮੁਹਿੰਮ ਹੈ, ਇਹਦੇ ਨਾਲ ਜਿਹੜਾ ਵੀ ਬੱਚਾ, ਕੋਈ ਲੜਕੀ ਨਹੀਂ ਸਕੂਲ ਪਹੁੰਚ ਰਹੀ, ਉਹਨਾਂ ਨੂੰ ਸਕੂਲ ਪਹੁੰਚਣ ਲਾਇਆ ਜਾ ਰਿਹਾ, ਸਰਵੇ ਕਰਾਇਆ ਜਾ ਰਿਹਾ ਸਰਕਾਰ ਵੱਲੋਂ, ਜਿਹੜੀਆਂ ਲੜਕੀਆਂ ਸਕੂਲ ਨਹੀਂ ਆ ਰਹੀਆਂ ਉਹ ਸਕੂਲ ਪਹੁੰਚਣ ਤੇ ਸਿੱਖਿਆ ਗ੍ਰਹਿਣ ਕਰਨ ਤੇ ਸਾਡੇ ਸਮਾਜ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਯੋਗਦਾਨ ਪਾਉਣ। ਕਿਉਂਕਿ ਜੇ ਘਰ ਦੇ ਵਿੱਚ ਇੱਕ ਲੜਕਾ ਪੜ੍ਹਦਾ ਹੈ ਤੇ ਸਾਡੀ ਇੱਕ ਪੀੜ੍ਹੀ ਅੱਗੇ ਵੱਧਦੀ ਹੈ, ਤੇ ਜੇ ਇੱਕ ਲੜਕੀ ਪੜ੍ਹਦੀ ਹੈ ਤੇ ਸਾਡੀਆਂ ਤਿੰਨ ਪੀੜ੍ਹੀਆਂ ਅੱਗੇ ਵੱਧਦੀਆਂ, ਕਿਉਂਕਿ ਉਹਨੇ ਮਾਂ-ਬਾਪ ਦਾ ਵੀ ਖਿਆਲ ਰੱਖਣਾ, ਆਪਣੇ ਸੱਸ ਸਹੁਰੇ ਦਾ ਵੀ ਖਿਆਲ ਰੱਖਣਾ ਤੇ ਆਪਣੇ ਬੱਚਿਆਂ ਨੂੰ ਵੀ ਪੜ੍ਹਾ ਲੈਣਾ ਹੁੰਦਾ ਹੈ। ਇੱਕ ਲੜਕੀ ਦੇ ਪੜ੍ਹਨ ਨਾਲ ਸਾਡੀਆਂ ਤਿੰਨ ਪੀੜ੍ਹੀਆਂ ਅੱਗੇ ਨਿਕਲਦੀਆਂ, ਐਡਵਾਂਸ ਜਾਂਦੀਆਂ।
ਸਰ, ਅਧਿਆਪਕ ਜਿਹੜੇ ਹੈਗੇ ਆ, ਸਰਕਾਰੀ ਸਕੂਲਾਂ ਦੇ ਅਧਿਆਪਕ ਆ, ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਬੜੀ ਮਿਹਨਤ ਕਰ ਰਹੇ ਆ।
ਜੀ।
ਪਰ ਜਿਹੜੇ ਮਾਪਿਆਂ ਨੇ ਜ਼ਿਆਦਾ ਜਿਹੜਾ ਹੈ ਆਪਣੀ ਪਹਿਲ ਜਿਹੜੀ ਹੈ ਪ੍ਰਾਈਵੇਟ ਸਕੂਲਾਂ ਨੂੰ ਦਿੰਦੇ ਆ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਲਾਵਾਂਗੇ।
ਹੁਣ ਪਹਿਲਾਂ ਨਾਲੋਂ ਜ਼ਮਾਨਾ ਬਦਲ ਰਿਹਾ ਜੀ। ਤੁਸੀਂ ਮੇਰੇ ਸਕੂਲ ਦਾ ਰਿਕਾਰਡ ਚੱਕ ਕੇ ਵੇਖ ਲਓ, ਪਿਛਲੇ 5 ਸਾਲਾਂ ਦੇ ਵਿੱਚੋਂ ਮੈਂ ਵੇਖ ਰਿਹਾ ਕਿ ਹੋਲੀ ਐਂਜਲ ਕਨਵੈਂਟ ਸਕੂਲ, ਦੂਸਰੇ ਹੋਰ ਐਸਡੀ ਸਕੂਲ, ਡੀਏਵੀ ਸਕੂਲ, ਉਹਨਾਂ ਸਕੂਲਾਂ ਤੋਂ ਛੱਡ
ਹਾਂਜੀ, ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਡਾਕਟਰ ਬਲਜੀਤ ਕੌਰ ਜੀ ਵੱਲੋਂ ਕਮਰਿਆਂ ਦਾ ਉਦਘਾਟਨ ਕੀਤਾ ਗਿਆ ਤੇ ਕੀ ਕਹਿਣਾ ਚਾਹੋਗੇ ਜਿਹੜੇ ਬੱਚਿਆਂ ਦੇ ਵਧੀਆ ਨਤੀਜੇ ਆਏ?
ਸਿੱਖਿਆ ਕ੍ਰਾਂਤੀ ਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਅਸੀਂ ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸੀਐਮ ਸਾਹਿਬ ਔਰ ਮੈਡਮ ਬਲਜੀਤ ਕੌਰ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਮਲੋਟ ਹਲਕੇ ਦੇ ਜਿਹੜੇ ਐਮਐਲਏ ਹਨ, ਉਹਨਾਂ ਦਾ ਮਨੋਂ ਔਰ ਦਿਲੋਂ ਇੰਟਰਸਟ ਹੈ ਵੀ ਸਕੂਲਾਂ ਦੇ ਵਿੱਚ ਬੱਚੇ ਪੜ੍ਹ ਲਿਖ ਕੇ ਚੰਗੇ ਅਫਸਰ ਬਣਨ, ਲੜਕੀਆਂ ਚੰਗੀਆਂ ਅਫਸਰ ਪੜ੍ਹ ਲਿਖ ਕੇ ਜਾਣ। ਉਹਨਾਂ ਦਾ ਇੰਟਰਸਟ ਹੈ ਵੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲ ਕੀ ਹੁੰਦੇ ਆ ਔਰ ਸਰਕਾਰੀ ਸਕੂਲ ਕੀ ਹੁੰਦੇ ਆ, ਵੀ ਇਹ ਸਰਕਾਰੀ ਸਕੂਲ ਜਿਹੜੇ ਹੈ ਪ੍ਰਾਈਵੇਟ ਸਕੂਲ ਨਾਲੋਂ ਵਧੀਆ ਸਕੂਲ ਹਨ। ਇਸ ਕਰਕੇ ਸਰਕਾਰ ਦਾ ਪੂਰਾ ਇੰਟਰਸਟ ਹੈ ਔਰ ਅਸੀਂ ਆਪਣੇ ਵੱਲੋਂ ਜਿਹੜੇ ਬੱਚੇ ਹੈ, ਬੱਚਿਆਂ ਦੇ ਮਾਂ-ਬਾਪ ਨੂੰ ਪੂਰਾ ਹੀ ਮੁਬਾਰਕਬਾਦ ਦਿੰਦੇ ਆ, ਜਿਹੜੇ ਕਿ ਬੱਚਿਆਂ ਦਾ ਆਪਦਾ ਖਿਆਲ ਰੱਖਦੇ ਆ, ਜਿਹੜੇ ਇਸ ਸਕੂਲ ਦੇ, ਸਾਡੇ ਗਰਲਸ ਸਕੂਲ ਦੇ 100% ਜਿਹੜੇ ਬੱਚੇ ਲੈ ਕੇ ਇੱਥੇ ਰਿਜ਼ਲਟ ਆਇਆ ਹੈ, ਸਾਡੇ ਪ੍ਰਿੰਸੀਪਲ ਸਾਹਿਬ ਨੂੰ ਔਰ ਸਟਾਫ ਨੂੰ, ਟੀਚਰ ਸਾਹਿਬ ਸਭ ਨੂੰ ਮੁਬਾਰਕਬਾਦ ਦਿੰਦੇ ਆ ਔਰ ਮੀਡੀਆ ਦਾ ਅਸੀਂ ਇੱਥੇ ਪਹੁੰਚਣ ਲਈ ਬਹੁਤ ਧੰਨਵਾਦ ਕਰਦੇ ਹਾਂ।